ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ 'ਚ ਹੀਰਾ ਇੰਟਰਨੈਸ਼ਨਲ ਗਰੁੱਪ ਵਾਲਿਆਂ ਦੇ ਘਰ ਪਹੁੰਚੇ ਮੁੱਖ ਮੰਤਰੀ ਹਰਿਆਣਾ ਨਾਇਬ ਸਿੰਘ ਸੈਣੀ ਅਤੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ, ਜ਼ਿਲ੍ਹਾ ਪ੍ਰਧਾਨ ਅਮਨ ਥਾਪਰ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਹਰਿਆਣਾ ਨਾਇਬ ਸਿੰਘ ਸੈਣੀ ਨੇ ਕਿਹਾ ਕਿ ਪੰਜਾਬ 'ਚ ਭਾਜਪਾ ਸਰਕਾਰ ਬਣਨ ਤੇ ਪਾਣੀ ਦੀ ਇੱਕ ਬੂੰਦ ਬਾਹਰ ਨਹੀਂ ਜਾਣ ਦਿੱਤੀ ਜਾਵੇਗੀ।
ਹਾਂਜੀ ਸਰ।
ਕੱਲ ਹੀਰਾ ਸਿੰਘ ਜੀ ਆਪਣੇ ਸਾਥੀਆਂ ਲਈ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਰਹੇ ਨੇ। ਮੈਂ ਇਹਨਾਂ ਦਾ ਭਾਰਤੀ ਜਨਤਾ ਪਾਰਟੀ ਵਿੱਚ ਆਉਣ ਲਈ ਧੰਨਵਾਦ ਕਰਦਾ।
ਹਾਂਜੀ।
ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ ਮੈਂ ਦਿੰਦਾ, ਕਿਉਂਕਿ ਅੱਜ ਪੰਜਾਬ ਦੇ ਵਿੱਚ ਵੀ
ਹਾਂਜੀ। ਹਾਂਜੀ, ਉਹ ਯਾਰ ਬੋਲੀ ਕਿਉਂ ਜਾਂਦੇ ਹੋ ਸਰ? ਇੱਕ ਮਿੰਟ।
ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਆਦਰਣੀय ਨਰਿੰਦਰ ਮੋਦੀ ਜੀ ਨਾਲੋਂ ਵਿਕਸਿਤ ਭਾਰਤ ਦੇ ਨਾਲੋਂ ਪੰਜਾਬ ਵੀ ਅੱਗੇ ਵਧੇ।
ਹਾਂਜੀ। ਹਾਂਜੀ ਸਰ।
ਅੱਜ ਹਰ ਵਿਅਕਤੀ ਨੇ ਇਹ ਮਨ ਬਣਾ ਲਿੱਤਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਕਮਲ ਦੇ ਫੁੱਲ ਦੀ ਖੇਤੀ ਹੋਵੇਗੀ।
ਠੀਕ ਹੈ ਸਰ।
क्योंकि लंबे समय हमने देखा भी है कि लंबे समय से ਜੋ ਵੀ ਪੰਜਾਬ ਦੇ ਆਗੂ ਲੋਕ ਸੀ, ਉਹਨਾਂ ਨੇ ਬਾਤਾਂ ਤਾਂ ਬੜੀਆਂ ਕੀਤੀਆਂ ਨੇ, ਪਰੰਤੂ ਲੋਕਾਂ ਦੀ ਜੋ ਅਪੇਖਸ਼ਾਏਂ ਸੀ, ਲੋਕਾਂ ਦੀ ਜੋ ਸੋਚ ਸੀ, ਉਹਦੇ ਵੱਲ ਉਸ ਗਤੀ ਤੇ ਕੰਮ ਨਹੀਂ ਕੀਤਾ ਹੈ। ਲੋਕਾਂ ਨੂੰ ਬਾਤਾਂ ਮੇਂ ਉਲਝਾ ਕੇ ਉਹਨਾਂ ਨੇ ਆਪਣਾ ਸਵਾਰਥ ਸਿੱਧਾ ਕੀਤਾ ਹੈ, ਪਰੰਤੂ ਅਬ ਲੋਕਾਂ ਨੇ ਮਨ ਬਣਾ ਲਿੱਤਾ ਹੈ ਕਿ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਦੇ ਨਾਲ ਚੱਲਣਾ ਹੈ। ਔਰ ਉਸੀ ਕੜੀ ਵਿੱਚ ਹੀਰਾ ਸਿੰਘ ਜੀ ਅਮਰਗੜ੍ਹ, ਜੋ ਇੱਕ ਇਸ ਖੇਤਰ ਕੇ ਨਹੀਂ, ਇਹਦਾ ਪੰਜਾਬ ਦੇ ਉੱਪਰ ਵੀ ਪੂਰਾ ਅਸਰ ਪੜਨਾ ਹੈ।
ਬੋਲੀ ਨਾ।
ਇਹਨਾਂ ਨੇ ਅੱਜ ਮੈਂ ਘਰ ਵਿੱਚ ਆਇਆ, ਕੱਲ ਭਾਰਤੀ ਜਨਤਾ ਪਾਰਟੀ ਪੂਰੇ ਸਾਥੀਆਂ ਕੇ ਸਾਥ ਜੁਆਇਨ ਕਰਨਗੇ। ਲਗਭਗ ਦਸ ਹਜ਼ਾਰ ਲੋग यहाँ ਇਕੱਤਰ ਹੋਣਗੇ।
सर, एक आप हरियाणा के मुख्यमंत्री हैं, आपका पानी के मुद्दे पर क्या स्टैंड है, जो पानी पंजाब से जा रहा है बीजेपी का?
इसमें स्टैंड का तो कोई विषय नहीं है।
नहीं, जो हमारे मुख्यमंत्री कहते हैं उनके संबंध में आपको क्वेश्चन किया है।
नहीं नहीं नहीं, वो मेरा बात हो गया था।
हाँ जी।
देखिए, पीने का ਪਾਣੀ ਦੀ ਗੱਲ ਸੀ।
हाँ जी।
ਪੰਜਾਬ ਗੁਰੂਆਂ ਦੀ ਭੂਮੀ ਹੈ।
हाँ जी।
हमने अभी देखा है, गुरु अर्जुन देव जी स- उनका शहीदी दिवस था और ऐसे महान व्यक्तित्व जो छठे ਪੰਜਵੇਂ ਹਮਾਰੇ ਗੁਰੂ ਹੋਏ ਨੇ, ਪਾਤਸ਼ਾਹੀ ਹੈ।
हाँ जी। हाँ जी सर।
ਉਹਨਾਂ ਦੇ ਸ਼ਹੀਦੀ ਦਿਵਸ ਤੇ ਥਾਂ ਥਾਂ ਤੇ ਲੋਕ ਠੰਡੇ ਪਾਣੀ ਦੀ ਛਬੀਲਾਂ ਲਗਾਉਂਦੇ ਨੇ। हमारे गुरुओं की ये भी परंपरा ਰਹੀ ਹੈ ਕਿ ਘਰ ਵਿੱਚ ਅਗਰ ਕੋਈ ਵਿਅਕਤੀ ਆਉਂਦਾ ਹੈ ਤਾਂ ਉਹਨੂੰ ਪਹਿਲੇ ਪਾਣੀ ਦੇ ਨਾਲ ਉਹਦਾ ਸਵਾਗਤ ਕੀਤਾ ਜਾਂਦਾ ਹੈ। ਤੇ ਪੀਣ ਦੇ ਪਾਣੀ ਦੀ ਗੱਲ ਸੀ ਔਰ ਗੁਰੂਆਂ ਦੀ हमारी वो वाणी और गुरुओं का वो जो आदेश, जो गुरुओं ने हमें मार्ग दिया है, उसके ऊपर आगे बढ़ करके पानी के लिए, पीने के पानी के लिए तो नहीं इस प्रकार की राजनीति होनी चाहिए।
नहीं सर, ये बात ये है कि अगर बीजेपी पंजाब में आती है तो पंजाब के पानी की सुरक्षा करेगी या नहीं, ये बोलिए।
जय।
पंजाब के एक एक व्यक्ति की सुरक्षा का जिम्मा, मैं क्या कह रहा हूं, पंजाब की एक एक व्यक्ति की सुरक्षा का जिम्मा वह हमारी यहां सरकार बनेगी, उस सरकार का जिम्मा है।
पानी का मुद्दा है।
मैंने कहा भी था, मेरा अगर स्टेटमेंट अगर आप लोग देखेंगे, मैंने अपनी स्टेटमेंट में ये बात कही थी कि अगर पंजाब के किसी व्यक्ति को, क्योंकि पंजाब हमारा घर है, पंजाब हमारा परिवार है, अगर किसी व्यक्ति को पानी की आवश्यकता पड़ेगी, हम अपनी जमीन का पानी निकाल करके भी यहाँ भेजने का वादा रखते हैं।
मैं कुछ
मैंने ये बात कही थी। आप ये इसको राजनीति नहीं होनी चाहिए।
सर सर जो हमारे बंदी सिख हैं, जो जेलों में हैं पच्चीस तीस तीस साल के, उनके बारे में बीजेपी सरकार क्या कहता है? हाँ जी, ओके। चलो जी, चलो चलो।
ਹਾਂਜੀ ਬਾਈ, ਅੱਜ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਪਹੁੰਚੇ ਤੁਹਾਡੇ ਗ੍ਰਹਿ ਦੇ ਵਿੱਚ ਔਰ ਤੁਸੀਂ ਬੀਜੇਪੀ ਜੁਆਇਨ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਮੁੱਖ ਮੰਤਰੀ ਸਾਹਿਬ ਸ਼੍ਰੀ ਨਾਇਬ ਸੈਣੀ ਜੀ ਅਮਰਗੜ੍ਹ ਆਏ, ਗ੍ਰਹਿ ਵਿਖੇ ਆਏ, ਸੋ ਉਹਨਾਂ ਦਾ ਦਿਲੋਂ ਧੰਨਵਾਦ ਹੈ। ਸੋ ਮੈਂ ਜਿਹੜਾ ਬੀਜੇਪੀ ਨੂੰ ਜੁਆਇਨ ਕੀਤਾ, ਇਹ ਮੈਂ ਬੀਜੇਪੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਸ਼੍ਰੀ ਨਰਿੰਦਰ ਮੋਦੀ ਜੀ ਦੇ ਕਾਰਜਕਾਲ ਨੂੰ ਦੇਖਦੇ ਹੋਏ, ਉਹਨਾਂ ਵੱਲੋਂ ਆਪਣੇ ਦੇਸ਼ ਦਾ ਨਾਮ, ਦੇਸ਼ ਦਾ ਮਾਣ ਇੰਨਾ ਉੱਚਾ ਕੀਤਾ ਗਿਆ ਹੈ ਕਿ ਕੋਈ ਵੀ ਹਿੰਦੁਸਤਾਨੀ ਅੱਜ ਇਸ ਗੱਲ ਨੂੰ ਮੁੱਕਰ ਨਹੀਂ ਸਕਦਾ। ਹਰ ਕੋਈ, ਚਾਹੇ ਉਹ ਕਿਸੇ ਵਰਗ, ਕਿਸੇ ਜਾਤੀ ਨਾਲ ਸੰਬੰਧਿਤ ਹੋਵੇ, ਉਹ ਅੱਜ ਹਿੰਦੁਸਤਾਨੀ ਹੋਣ ਦਾ ਮਾਣ ਮਹਿਸੂਸ ਕਰਦਾ ਹੈ। ਸੋ ਇਸ ਦੇ ਵਿੱਚ ਹੀ ਆਪਾਂ ਕੱਲ੍ਹ ਦੀ ਇੱਕ ਰੈਲੀ ਵੀ ਰੱਖੀ ਹੈ, ਅੱਠ ਜੂਨ, ਸਮਾਂ ਸਵੇਰੇ ਨੌਂ ਵਜੇ ਅਨਾਜ ਮੰਡੀ ਅਮਰਗੜ੍ਹ ਦਾ ਹੈ। ਸੋ ਕੱਲ੍ਹ ਨੂੰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀ ਸਾਰੇ ਪਹੁੰਚ ਰਹੇ ਆ ਜੀ।
ਬਾਈ ਜੀ, ਹੋਰ ਜਿਹੜੇ ਲੀਡਰ ਨੇ, ਕਿਹੜੇ ਕਿਹੜੇ ਆ ਰਹੇ ਨੇ ਬੀਜੇਪੀ ਦੇ ਉੱਤੇ?
ਕੱਲ੍ਹ ਨੂੰ ਆਪ ਜੀ ਦੇ ਰੂਬਰੂ ਰਵਨੀਤ ਬਿੱਟੂ ਜੀ ਹੋਣਗੇ ਜੀ, ਸ਼੍ਰੀ ਤਰੁਣ ਚੁੱਘ ਜੀ ਹੋਣਗੇ, ਅਨਿਲ ਸਰੀਨ ਜੀ ਪਹੁੰਚ ਰਹੇ ਨੇ, ਫਤਿਹ ਜੰਗ ਬਾਜਵਾ ਜੀ ਆ ਰਹੇ ਆ।
ਇੱਕ ਇੱਕ ਮਿੰਟ ਰੁਕਿਓ, ਇੱਕ ਮਿੰਟ ਰੁਕਿਓ ਵੀਰੇ, ਇੱਕ ਮਿੰਟ ਮਾੜਾ ਜਿਹਾ ਹੋਲਡ ਕਰ ਲਿਓ। ਹਾਂਜੀ ਵੀਰੇ, ਕਿਹੜੇ ਕਿਹੜੇ ਲੀਡਰ ਨੇ ਜਿਹੜੇ ਕੱਲ ਨੂੰ ਕੱਲ ਦੀ ਰੈਲੀ 'ਚ ਆ ਰਹੇ ਨੇ ਔਰ ਕੀ ਸਮਾਂ ਰਹੂਗਾ?
ਕੱਲ੍ਹ ਨੂੰ ਅੱਠ ਜੂਨ ਜਿਹੜਾ ਰੈਲੀ ਦਾ ਸਮਾਂ ਹੈ ਜੀ, ਗਰਮੀ ਨੂੰ ਮੁੱਖ ਰੱਖਦੇ ਹੋਏ ਅਸੀਂ ਉਹਦਾ ਸਮਾਂ ਸਵੇਰੇ ਨੌ ਵਜੇ ਦਾ ਰੱਖਿਆ ਹੈ, ਤਾਂ ਕਿ ਇਸ ਨੂੰ ਆਪਾਂ ਗਿਆਰਾਂ ਬਾਰਾਂ ਵਜੇ ਤੱਕ ਇਹਦੀ ਸਮਾਪਤੀ ਕਰ ਸਕੀਏ, ਜਿਹਦੇ ਨਾਲ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਜਾਂ ਗਰਮੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਹਦੇ ਵਿੱਚ ਜਿਹੜੇ ਕੱਲ੍ਹ ਨੂੰ ਪਹੁੰਚ ਰਹੇ ਲੀਡਰ ਸਾਹਿਬਾਨ ਨੇ, ਉਹਦੇ ਵਿੱਚ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਤਰੁਣ ਚੁੱਘ ਜੀ ਆ ਰਹੇ ਨੇ ਜੀ ਦਿੱਲੀ ਤੋਂ ਸਪੈਸ਼ਲ, ਅਨਿਲ ਸਰੀਨ ਜੀ ਪਹੁੰਚ ਰਹੇ ਨੇ ਔਰ ਫਤਿਹ ਜੰਗ ਬਾਜਵਾ ਜੀ ਆ ਰਹੇ ਨੇ। ਸੋ ਇੱਕ ਦੋ ਹੋਰ ਲੀਡਰ ਸਾਹਿਬਾਨ ਨੇ ਜਿਹੜੇ ਉਹ ਵੀ ਸ਼ਾਮ ਤੱਕ ਕਨਫਰਮੇਸ਼ਨ ਆ ਜਾਣੀ ਆ। ਸੋ ਅਮਰਗੜ੍ਹ ਦੇ ਰੂਬਰੂ ਕੱਲ੍ਹ ਨੂੰ ਬੀਜੇਪੀ ਦੀ ਇੱਕ ਅੱਛੀ ਲੀਡਰਸ਼ਿਪ, ਜਿਹਦੇ ਵਿੱਚ ਸਾਡੇ ਗੇਜਾ ਰਾਮ ਜੀ ਪਹੁੰਚਣਗੇ ਜੀ, ਜਿਹੜੇ ਕਿ ਐਮਪੀ ਚੋਣ ਲੜੇ ਸੀ ਇੱਥੋਂ ਤੇ ਇਸ ਇੰਚਾਰਜ ਨੇ ਫਤਿਹਗੜ੍ਹ ਹਲਕੇ ਦੇ, ਤੇ ਨਾਲ ਹੀ ਅਮਨ ਥਾਪਰ ਜੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਉਹ ਪਹੁੰਚ ਰਹੇ ਨੇ, ਤੇ ਸਮੁੱਚੀ ਬੀਜੇਪੀ ਦੀ ਟੀਮ, ਮੰਡਲ ਪ੍ਰਧਾਨ ਸਾਰੇ ਤੇ ਸਮੁੱਚੀ ਬੀਜੇਪੀ ਦੀ ਟੀਮ ਜਿਹੜੀ ਹੈਗੀ ਆ, ਉਹਨਾਂ ਦੇ ਨਾਲ ਜੋ ਤੁਹਾਨੂੰ ਕੱਲ੍ਹ ਨੂੰ ਸਪੈਸ਼ਲ ਦੇਖਣ ਨੂੰ ਮਿਲੂਗਾ, ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਵਰਗ ਤੋਂ ਵੀ, ਮੁਸਲਿਮ ਵਰਗ ਤੋਂ ਵੀ, ਹਿੰਦੂ ਵਰਗ, ਈਸਾਈ ਵਰਗ, ਕਿਉਂਕਿ ਹਿੰਦੁਸਤਾਨ ਜਿਹੜਾ ਹੈਗਾ ਉਹ ਇਕਜੁੱਟਤਾ ਦੀ ਨਿਸ਼ਾਨੀ, ਇੱਕ ਪਿਆਰ ਵਾਲਾ, ਭਾਈਚਾਰੇ ਵਾਲਾ ਦੇਸ਼ ਹੈ। ਸੋ ਉਸੇ ਭਾਈਚਾਰੇ ਨੂੰ ਮੁੱਖ ਰੱਖਦੇ ਹੋਏ ਤੁਸੀਂ ਕੱਲ੍ਹ ਦੀ ਰੈਲੀ ਦੇ ਵਿੱਚ ਹਰ ਵਰਗ ਦੇ ਇਨਸਾਨ ਨੂੰ ਸ਼ਿਰਕਤ ਕਰਦੇ ਦੇਖੋਗੇ, ਲੋਕਾਂ ਨੂੰ ਆਨੰਦ ਲੈਂਦੇ ਦੇਖੋਗੇ ਰੈਲੀ ਦਾ। ਸੋ ਉਹਦੇ ਵਿੱਚ ਅਸੀਂ ਇੱਕ ਐਂਟਰਟੇਨਮੈਂਟ ਦਾ ਵੀ ਪ੍ਰਬੰਧ ਕੀਤਾ, ਇੱਕ ਸਿੰਗਰ, ਦੋ ਤਿੰਨ ਸਿੰਗਰ ਆ ਰਹੇ ਆ ਜਿਹੜੇ ਆਪ ਜੀ ਸਾਰਿਆਂ ਨੂੰ ਐਂਟਰਟੇਨ ਵੀ ਕਰਨਗੇ।
ਬਾਈ ਜੀ, ਤੁਸੀਂ ਕਿਹਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਜਾਂ ਮੋਦੀ ਸਾਹਿਬ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਨਾਲ ਜੁੜੇ ਹੋ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਤੁਹਾਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੰਦੀ ਦਿੰਦੀ ਆ ਤਾਂ ਕਿਹੜੀਆਂ ਉਹ ਖਾਸ ਗੱਲਾਂ ਨੇ ਜਾਂ ਕਿਹੜੇ ਉਹ ਖਾਸ ਮੁੱਦੇ ਨੇ ਜਿਨ੍ਹਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋਗੇ?
ਅੱਜ ਦਾ ਬਹੁਤ ਵੱਡਾ ਮੁੱਦਾ ਹੈ ਜੀ, ਸਾਰੇ ਜਾਣਦੇ ਆ, ਹਰ ਪਾਰਟੀ ਨੇ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਕਿ ਮੈਂ ਇੱਥੇ ਨਸ਼ਾ ਮੁਕਤ ਕਰਾਂਗਾ। ਸੋ ਇਹਦੇ ਵਿੱਚ ਤਾਂ ਹੁਣ ਕਿਸੇ ਨੂੰ ਬਰੀਫ ਕਰਨ ਦੀ ਵੀ ਲੋੜ ਨਹੀਂ, ਬੋਲ ਕੇ ਦੱਸਣ ਦੀ ਲੋੜ ਨਹੀਂ, ਸਾਰੇ ਪੰਜਾਬ ਨੂੰ ਪਤਾ ਹੈ ਕਿ ਨਸ਼ਾ ਮੁਕਤ ਹੋਇਆ ਜਾਂ ਨਸ਼ਾ ਵੱਧ ਗਿਆ। ਬੇਰੁਜ਼ਗਾਰੀ ਦਾ ਬਹੁਤ ਵੱਡਾ ਹਰ ਪਾਰਟੀ ਦੇ ਵੱਲੋਂ ਦਿੱਤਾ ਜਾਂਦਾ ਕਿ ਹਾਂਜੀ, ਇਸ ਵਾਰੀ ਅਸੀਂ ਬੇਰੁਜ਼ਗਾਰੀ ਘਟਾਵਾਂਗੇ, ਇਹ ਦਰ ਘਟੇਗੀ, ਪਰ ਅੱਜ ਤੱਕ ਮੈਂ ਆਪਦੀ ਇਸ ਹੋਸ਼ 'ਚ ਨਹੀਂ ਦੇਖਿਆ ਕਿ ਬੇਰੁਜ਼ਗਾਰੀ ਦੀ ਜਿਹੜੀ ਦਰ ਹੈ ਉਹ ਘਟ ਰਹੀ ਹੋਵੇ, ਸਮਕਾ ਇਹ ਵੱਧਦੀ ਜਾ ਰਹੀ ਹੈ, ਜਿਹਨੂੰ ਦੇਖਦੇ ਹੋਏ ਕਿੰਨੇ ਇੱਕ ਪੀੜ੍ਹੀ ਇੱਥੋਂ ਸਟੂਡੈਂਟਸ ਦੀ ਵਿਦੇਸ਼ਾਂ ਦੇ ਵਿੱਚ ਆਪਦਾ ਚੰਗਾ ਭਵਿੱਖ ਨੂੰ ਦੇਖਦੇ ਹੋਏ ਚਲੇ ਗਏ ਆ। ਅਤੇ ਜੇ ਇੱਥੋਂ ਦੀਆਂ ਸਰਕਾਰਾਂ ਨੇ ਇੱਥੇ ਹੀ ਜੋਬਾਂ ਕ੍ਰੀਏਟ ਕੀਤੀਆਂ ਹੁੰਦੀਆਂ, ਇੱਥੇ ਕਿੱਤੇ ਬਣਾਏ ਹੁੰਦੇ, ਤਾਂ ਸ਼ਾਇਦ ਇੱਕ ਅੱਛਾ ਵਰਗ, ਨੌਜਵਾਨ ਵਰਗ, ਇੱਕ ਪੂਰੀ ਪੀੜ੍ਹੀ ਉਹ ਅੱਜ ਪੰਜਾਬ ਦੀ ਧਰਤੀ 'ਤੇ ਆਪਣਾ ਕੰਮ ਕਰਕੇ ਦੇਸ਼ ਦਾ ਨਾਮ ਜਾਂ ਪੰਜਾਬ ਦਾ ਨਾਮ ਉੱਚਾ ਕਰ ਰਹੀ ਹੁੰਦੀ। ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਕਿਹੜੀਆਂ ਕਿਹੜੀਆਂ ਨੀਤੀਆਂ ਨੂੰ ਦੇਖਦੇ ਹੋਏ ਮੈਂ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਰਿਹਾ, ਸੋ ਉਹਦੇ ਵਿੱਚ ਪੰਜਾਬ ਦੇ ਲਈ ਅੱਜ ਬਹੁਤ ਵੱਡੀ ਸਮੱਸਿਆ ਹੈ ਇੱਕ ਨਸ਼ੇ ਦੀ ਸਮੱਸਿਆ, ਜਿਹਨੂੰ ਹਰ ਪਾਰਟੀ ਨੇ ਬੋਲਿਆ, ਦੱਸਿਆ ਕਿ ਅਸੀਂ ਖਤਮ ਕਰਾਂਗੇ, ਪਰ ਖਤਮ ਹੋਣ ਦੀ ਥਾਂ 'ਤੇ ਉਹ ਵੱਧਦਾ ਜਾ ਰਿਹਾ ਹੈ। ਸੋ ਇਸੇ ਦੇ ਵਿੱਚ ਬੇਰੁਜ਼ਗਾਰੀ ਹੈ, ਜਿਸ ਦੇ ਕਾਰਨ ਇੱਕ ਪੂਰਾ ਵਰਗ, ਇੱਕ ਜਨਰੇਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਇੱਕ ਚੰਗਾ ਭਵਿੱਖ ਨੂੰ ਦੇਖਦੇ ਹੋਏ ਆਪਣਾ ਪੰਜਾਬ ਛੱਡ ਕੇ ਵਿਦੇਸ਼ਾਂ ਦੇ ਵਿੱਚ ਸਟੂਡੈਂਟ ਵੀਜ਼ੇ 'ਤੇ ਜਾਂ ਕਿਸੇ ਵੀ ਵੀਜ਼ੇ 'ਤੇ ਚਲੇ ਗਏ ਆ ਜੀ। ਸੋ ਹਵਾ ਪਾਣੀ ਦਾ ਮੁੱਦਾ ਹੈ, ਜਿਹਦੇ ਵਿੱਚ ਇਸ ਟਾਈਮ ਪੰਜਾਬ ਦੇ ਵਿੱਚ ਹਵਾ ਦਾ ਸਤਰ ਜਾਂ ਪਾਣੀ ਦਾ ਸਤਰ ਦਿਨ ਪ੍ਰਤੀ ਦਿਨ ਖਰਾਬ ਹੁੰਦਾ ਜਾ ਰਿਹਾ ਹੈ, ਜਿਹਨੂੰ ਸੁਧਾਰਨ ਲਈ ਬਹੁਤ ਜ਼ਿਆਦਾ ਉਪਰਾਲੇ ਕਰਨ ਦੀ ਲੋੜ ਹੈ ਅਤੇ ਬੀਜੇਪੀ ਇਹ ਸਾਰੇ ਚੀਜ਼ਾਂ ਕਰਨ 'ਚ ਸਮਰੱਥ ਹੈ। ਮੈਂ ਮੰਨਦਾ ਆਉਣ ਵਾਲੇ ਟਾਈਮ ਦੇ ਵਿੱਚ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣੇਗੀ, ਤੋ ਆਪ ਸਾਰੇ ਦੇਖੋਗੇ ਕਿ ਜਿਸ ਤਰ੍ਹਾਂ ਬੀਜੇਪੀ ਨੇ ਯੂਪੀ ਦਾ ਕ੍ਰਾਈਮ ਖਤਮ ਕੀਤਾ ਹੈ, ਉਸੇ ਤਰ੍ਹਾਂ ਇੱਥੇ ਵੀ ਨਸ਼ਾ ਮੁਕਤ ਹੋਏਗਾ, ਕ੍ਰਾਈਮ ਖਤਮ ਹੋਏਗਾ ਅਤੇ ਰੁਜ਼ਗਾਰ ਦੇ ਨਵੇਂ ਨਵੇਂ ਜਿਹੜੇ ਉਪਰਾਲੇ ਆ ਉਹ ਕੀਤੇ ਜਾਣਗੇ। ਆਪਣਾ ਸਟੂਡੈਂਟ ਜਿਹੜਾ ਬਾਹਰ ਪਹੁੰਚ ਚਲਾ ਗਿਆ ਹੈ, ਉਹ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਕਿ ਉਹ ਪੰਜਾਬ ਦੀ ਧਰਤੀ 'ਤੇ ਰਹਿ ਕੇ ਹੀ ਨਵੇਂ ਨਵੇਂ ਜਿਹੜੇ ਹੈਗੇ ਆ ਕਿੱਤੇ ਉਹ ਅਪਣਾਏਗਾ ਅਤੇ ਇਸ ਧਰਤੀ ਨੂੰ ਹੋਰ ਚਾਰ ਚੰਨ ਲਾਏਗਾ। ਸੋ ਮੈਂ ਅੰਤ ਦੇ ਵਿੱਚ ਸ਼੍ਰੀ ਨਾਇਬ ਸਿੰਘ ਸੈਣੀ ਜੀ ਦਾ ਅਮਰਗੜ੍ਹ ਦੇ ਵਿੱਚ ਪਹੁੰਚਣ 'ਤੇ, ਪੰਜਾਬ ਦੇ ਵਿੱਚ ਪਹੁੰਚਣ 'ਤੇ ਅਤੇ ਮੇਰੇ ਗ੍ਰਹਿ ਦੇ ਵਿੱਚ ਪਹੁੰਚਣ 'ਤੇ ਬਹੁਤ ਦਿਲੋਂ ਧੰਨਵਾਦ ਕਰਦਾ ਜੀ।
Thank you. ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਨਾਇਬ ਸਿੰਘ ਸੈਣੀ ਜੀ ਵੀ ਪਹੁੰਚੇ ਨੇ ਤੇ ਕੱਲ੍ਹ ਦੇ ਪ੍ਰਬੰਧਾਂ ਸੰਬੰਧੀ ਜਾਂ ਕੱਲ੍ਹ ਦੀ ਰੈਲੀ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਸਾਰੇ ਹੀ ਨਾਮਾ ਨਿਗਾਰ, ਜਿੰਨੀ ਸੰਗਤ ਆਈ ਹੈ, ਉਹਨਾਂ ਦਾ, ਖਾਸ ਕਰਕੇ ਹੀਰਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਆ ਕੇ ਮਾਨਯੋਗ ਹਰਿਆਣਾ ਦੇ ਮੁੱਖ ਮੰਤਰੀ ਜਿਹਨੇ ਦੌਰਾ ਕਰਕੇ ਗਏ ਹੈ। ਅੱਜ ਅਸੀਂ।
प्रॉपर्टी बेचने और खरीदने के लिए संपर्क करें फेयर डील प्रॉपर्टीज।